ਹਾਜ਼ਰ ਹਾਂ ਬਲਜੀਤ ਬੱਲੀ ਆਪਣੀ ਤਿਰਛੀ ਨਜ਼ਰ ਲੈ ਕੇ। ਪੰਜਾਬ ਦੀ ਰਾਜਨੀਤੀ 'ਚ ਗ੍ਰਨੇਡ ਸਿਆਸਤ ਭਾਰੂ ਹੋ ਗਈ ਹੈ। ਹੁਣ ਗ੍ਰਨੇਡ ਰਾਜਨੀਤੀ ਵੀ ਹਾਵੀ ਹੋ ਗਈ ਹੈ। ਧਮਾਕੇ ਪਹਿਲਾਂ ਹੋਏ ਨੇ, ਹੁਣ ਅੱਗੇ ਪਤਾ ਨਹੀਂ ਹੋਣੇ ਕਿ ਨਹੀਂ, ਪਰ ਸਿਆਸੀ ਧਮਾਕੇ ਜ਼ਰੂਰ ਹੋ ਗਏ ਗ੍ਰਨੇਡ ਸਿਆਸਤ ਤੇ। Partap Bajwa ਨਾਲ ਜੁੜ ਕੇ ਗ੍ਰਨੇਡ ਰਾਜਨੀਤੀ ਪੂਰੀ ਗਰਮ ਹੈ ਇਸ ਵੇਲੇ। ਇਸ ਤੇ ਕਰਾਂਗੇ ਚਰਚਾ ਕਿ Partap Bajwa ਤੇ ਕਿਹੜੇ ਦੋਸ਼ ਲਾਏ ਨੇ, ਕੀ Partap Bajwa ਨੇ ਸਹੀ ਕੀਤਾ ਜੋ ਬੋਲਿਆ, ਤੇ ਉਹਦੇ ਤੇ ਜਿਹੜਾ ਐਫ ਆਈ ਆਰ ਹੋਈ ਹੈ ਉਹ 'ਚ ਕਿਹੜੇ ਧਾਰਾਵਾਂ ਲੱਗੀਆਂ, ਕਿੰਨੀ ਉਹ ਸਜ਼ਾ, ਕੀ ਉਹ ਜੇਲ੍ਹ ਜਾਣਗੇ, ਤੇ ਜੋ ਸਰਕਾਰ ਨੇ ਕੀਤਾ, ਰਿਐਕਟ ਕੀਤਾ, ਕੀ ਉਹ ਉਹ ਉਹਦਾ ਕੀ ਬਣੇਗਾ, ਕਿੰਨਾ ਕੁ ਸਹੀ ਹੈ, ਇਸ ਤੇ ਆਪਣੀ ਨਜ਼ਰ ਪਾਵਾਂਗੇ। ਦੂਜਾ ਮੁੱਦਾ ਅੱਜ ਹੈਗਾ ਚਰਚਾ ਦਾ ਕਿ ਇੱਕ ਸੋਸ਼ਲ ਮੀਡੀਆ ਤੇ ਪੋਸਟ ਘੁੰਮੀ ਹੈ ਸੋਸ਼ਲ ਮੀਡੀਆ ਤੇ ਕਿ ਪ੍ਰਤਾਪ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ ਪੰਜ ਮੈਂਬਰੀ ਜਿਹੜੀ ਭਰਤੀ ਕਮੇਟੀ ਦੇ ਮੈਂਬਰ ਨੇ, ਬਾਗੀ ਅਕਾਲੀ ਧੜੇ ਦੇ ਲੀਡਰ ਨੇ, ਉਹਨਾਂ ਦੇ ਰੈਫਰੈਂਸ ਨਾਲ ਘੁਲਿਆ ਕਿ ਘੁੰਮੀ ਹੈ ਕਿ ਉਹ ਛੇਤੀ ਨਵਾਂ akali dal ਬਣਾਉਣਗੇ। ਇਹਦੀ ਅਸਲੀਅਤ ਕੀ ਹੈ, ਇਸ ਬਾਰੇ ਵੀ ਗੱਲ ਕਰਾਂਗੇ ਤੇ ਬਣੇਗਾ ਕਿ ਨਹੀਂ ਬਣੇਗਾ, ਕੀ ਹੋਏਗਾ, ਤੇ ਇਹਦੇ ਬਾਰੇ ਉਹਨਾਂ ਦੀ ਮੈਂ ਭਰਤੀ ਮੈਂਬਰ ਜਿਹੜੀ ਪੰਜ ਮੈਂਬਰੀ ਕਮੇਟੀ ਕੀ ਕਹਿੰਦੀ ਹੈ। ਤੇ ਇੱਕ ਹੋਰ ਬਹੁਤ ਅਹਿਮ ਮੁੱਦਾ, ਸੁਖਬੀਰ ਬਾਦਲ ਦੋ ਦਿਨ ਪਹਿਲਾਂ ਦੁਬਾਰਾ ਮੁੜ ਪ੍ਰਧਾਨ ਚੁਣੇ ਗਏ akali dal ਦੇ, ਤੇ ਪ੍ਰਧਾਨ ਚੁਣੇ ਜਾਣ ਤੋਂ ਬਾਅਦ ਉਹਨਾਂ ਨੇ ਪਹਿਲੇ ਦਿਨ ਵੀ ਬੀਜੇਪੀ ਤੇ ਤਿੱਖੇ ਹਮਲੇ ਕੀਤੇ, ਸੈਂਟਰ ਤੇ ਤਿੱਖੇ ਹਮਲੇ ਕੀਤੇ। ਸੈਂਟਰ ਦੀ ਸਰਕਾਰ ਬੀਜੇਪੀ ਦੀ ਹੈ, ਐਨਡੀਏ ਦੀ ਹੈ। ਫਿਰ ਜਿਹੜਾ ਤਲਵੰਡੀ ਸਾਬੋ 'ਚ ਇਕੱਠ ਕੀਤਾ, ਕਾਨਫਰੰਸ ਕੀਤੀ ਸਿਆਸੀ, ਉਹਦੇ ਵਿੱਚ ਵੀ ਬਹੁਤ ਤਿੱਖੇ ਹਮਲੇ ਕੀਤੇ ਬੀਜੇਪੀ ਤੇ। ਬੀਜੇਪੀ ਤੇ ਦੋਸ਼ ਲਾਇਆ ਵੀ ਉਹਨੇ akali dal ਨੂੰ ਡੈਮੇਜ ਕਰਨ ਦੀ, ਤੋੜਨ ਦੀ ਕੋਸ਼ਿਸ਼ ਕੀਤੀ, ਜਥੇਦਾਰਾਂ ਨੂੰ ਵਰਤਿਆ, ਵਰਤਣ ਦੀ, ਜਥੇਦਾਰਾਂ ਨੂੰ ਮੈਨੇਜ ਕਰ ਲਿਆ ਸੀ, ਤੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਂ ਲੈ ਕੇ ਉਹਨਾਂ ਨੇ ਇਹ ਦੋਸ਼ ਲਾਏ ਸਿੱਧੇ। ਇਹ ਕਿਉਂ ਬੀਜੇਪੀ ਨਾਲ ਇੰਨੀ ਔਖ ਕਿਉਂ ਹੈ, ਬੀਜੇਪੀ ਨਾਲ ਸਿਆਸੀ ਪੰਗਾ ਕਿਉਂ ਲਿਆ ਹੈ ਸੁਖਬੀਰ ਬਾਦਲ ਨੇ, ਤੇ ਇਹਦਾ ਰਾਜਨੀਤੀ ਤੇ, ਪੰਜਾਬ ਦੀ ਰਾਜਨੀਤੀ ਤੇ, ਅਗਲੇ ਅਕਾਲੀ ਸਿਆਸਤ ਤੇ ਕੀ ਅਸਰ ਪਏਗਾ? ਇਹ ਕਿਉਂਕਿ ਇਹਦੇ ਰਿਐਕਸ਼ਨ ਵੀ ਹੋਏ, sunil jakhar ਨੇ ਭਾਜੀ ਵੀ ਮੋੜੀ ਉਲਟੀ, ਤੇ ਇਹਦਾ ਕੀ ਅਸਰ ਪਏਗਾ, ਕਿਉਂ ਪੰਗਾ ਲਿਆ, ਇਹ ਤੇ ਵੀ ਗੱਲ ਕਰਾਂਗੇ। ਕਿਉਂਕਿ ਇੱਕ ਪਾਸੇ ਤਾਂ ਗੱਲਾਂ ਚੱਲਦੀਆਂ ਨੇ ਵੀ akali dal ਤੇ ਬੀਜੇਪੀ ਅਲਾਇੰਸ ਦੀਆਂ, ਦੂਜੇ ਪਾਸੇ ਸੁਖਬੀਰ ਬਾਦਲ ਦੇ ਬਹੁਤ ਤਿੱਖੇ ਤੇਵਰ ਬੀਜੇਪੀ ਦੇ ਬਾਰੇ ਹੈਗੇ ਨੇ, ਉਹਨਾਂ ਦਾ ਕੀ ਅਸਰ ਪਏਗਾ। ਪਹਿਲੀ ਗੱਲ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਨੇ, ਜਿਵੇਂ ਕਿ ਸਾਰੇ ਜਾਣਦੇ ਨੇ, ਇਹ ਕਹਿ ਤਾ ਕਿ ਪੰਜਾਹ ਗ੍ਰਨੇਡ ਆਏ ਸੀ ਤੇ ਬਾਕੀ ਅਜੇ ਬੱਤੀ ਅਜੇ ਹੋਰ ਨੇ।
ਤੇ ਇਹਦੇ ਤੇ ਬਹੁਤ ਸਿਆਸਤ ਗਰਮ ਹੋ ਗਈ। ਤੇ ਪਹਿਲੀ ਗੱਲ ਤਾਂ ਇਹ ਕਿ ਬਾਜਵੇ ਦਾ ਇਹ ਕਹਿਣਾ ਜਾਂ ਬਾਜਵੇ ਨੇ ਇਹ ਕਿਹਾ ਸੀ ਜੇ, ਤੇ ਇਹ ਠੀਕ ਸੀ ਕਿ ਨਹੀਂ? ਦੇਖੋ, ਜੇ ਬਾਜਵਾ ਸਾਹਿਬ ਨੂੰ, ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਇਨਫੋਰਮੇਸ਼ਨ ਹੈਗੀ, ਕੋਈ ਇੰਟੈਲੀਜੈਂਸ ਉਹਨਾਂ ਦੀ ਕੋਈ ਸੋਰਸ ਤੋਂ ਖਬਰ ਹੈਗੀ, ਤਾਂ ਸਰਕਾਰ ਦਾ ਇਹ ਪੱਖ ਤਾਂ ਠੀਕ ਹੈ ਕਿ ਉਹਨਾਂ ਨੂੰ ਕਨਵੇ ਕਰ ਦੇਣੀ ਚਾਹੀਦੀ ਹੈ ਸਰਕਾਰ ਨੂੰ ਕਿਸੇ ਹਿਸਾਬ 'ਚ, ਭਾਵੇਂ off the record, on the record ਕਰ ਦੇਣੀ ਚਾਹੀਦੀ ਸੀ ਕਿ ਇਸ ਤਰ੍ਹਾਂ ਦੀ ਪਤਾ ਲੱਗੀ ਹੈ। ਦੇਖੋ, ਸਟੇਟ ਦੀ ਲੋਕਾਂ ਦੀ ਸੁਰੱਖਿਆ ਵਾਸਤੇ ਤਾਂ ਇਹ ਤਰੀਕਾ ਬਣਦਾ ਸੀ ਕਿ ਉਹ ਠੀਕ ਹੈ, ਪਬਲਿਕਲੀ ਬੋਲਣਾ ਅਲੱਗ ਗੱਲ ਹੈ, ਉਹ ਤਾਂ ਆਪੋਜੀਸ਼ਨ ਲੀਡਰ ਹੈ, ਬਣਨਾ ਹੈ, ਤੇ ਪਰ ਉਹਨਾਂ ਨੂੰ ਇਹ ਜੇ off the record, on the record ਕਿਸੇ ਤਰ੍ਹਾਂ ਕਨਵੇ ਕਰਦੇ ਕਿ ਆਹ ਇਨਫੋਰਮੇਸ਼ਨ ਹੈ ਤੇ ਭਾਈ ਸੰਭਾਲ ਲਓ, ਸਰਕਾਰ ਦੇ ਡੀ ਜੀ ਪੀ ਨੂੰ ਜਾਂ ਕਿਸੇ ਵੀ ਇੰਟੈਲੀਜੈਂਸ ਨੂੰ ਜਾਂ ਕਿਸੇ ਪੋਲੀਟੀਕਲ ਲੀਡਰ ਨੂੰ ਵੀ ਆਹ ਮੈਨੂੰ ਪਤਾ ਲੱਗਿਆ ਤੇ ਤੁਸੀਂ ਸੰਭਾਲ ਲਓ, ਤੇ ਨਹੀਂ ਤਾਂ ਨੁਕਸਾਨ ਹੋਰ ਹੋਏਗਾ। ਸੋ ਵੈਸੇ ਤਾਂ ਤਰੀਕਾ ਇਹ ਬਣਦਾ ਸੀ, ਪਰ ਇਹ ਰਾਜਨੀਤੀ 'ਚ ਅੱਜ ਕੱਲ੍ਹ ਇਹ ਚੱਲਦਾ ਨਹੀਂ ਹੈ। ਉਹਨਾਂ ਨੇ ਸਿੱਧੇ ਦੋਸ਼ ਲਾਤੇ ਵੀ ਤੇ ਤੇ ਉਸ ਤੋਂ ਬਾਅਦ ਫਿਰ ਸਰਕਾਰ ਨੇ ਜੋ ਰਿਐਕਸ਼ਨ ਕੀਤਾ, bhagwant mann ਨੇ, ਸੀ ਐਮ ਨੇ, ਤੇ ਉਦੋਂ ਉਹਦੀ ਉਹਦਾ ਜਿਹੜਾ ਫੋਲੋ ਅਪ ਪੁਲਿਸ ਨੇ ਕੀਤਾ, ਕਾਊਂਟਰ ਇੰਟੈਲੀਜੈਂਸ ਨੇ ਕੀਤਾ। ਤੇ ਜਦੋਂ Partap Bajwa ਨੇ ਉਹਨਾਂ ਸੋਰਸ ਦੱਸਣ ਤੋਂ ਨਾ ਕਰਤੀ ਜਾਂ ਕੋਈ ਜਾਣਕਾਰੀ ਦੇਣ ਤੋਂ, ਤੇ ਫਿਰ ਸਾਈਬਰ ਜਿਹੜਾ ਕ੍ਰਾਈਮ ਸੈੱਲ ਹੈ, ਸਾਈਬਰ ਕ੍ਰਾਈਮ ਥਾਣਾ, ਉਹ 'ਚ ਪੁਲਿਸ ਕੇਸ ਰਜਿਸਟਰ ਕਰ ਲਿਆ ਗਿਆ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਕੱਲ੍ਹ ਤਾਂ ਪਹਿਲਾਂ ਬੁਝਾਰਤ ਜਿਹੀ ਬਣੀ ਰਹੀ, ਕਿੱਥੇ ਹੋਇਆ, ਕਿਵੇਂ ਹੋਇਆ, ਕੀ। ਅੱਜ ਹੁਣ ਕੋਰਟ ਦੇ ਆਰਡਰ ਨਾਲ ਜਿਹੜੀ ਉਹ ਐਫ ਆਈ ਆਰ ਸਾਹਮਣੇ ਆਈ ਹੈ, Partap Bajwa ਦੇ ਵਕੀਲ ਨੇ ਲਈ ਹੈ, ਉਹ ਐਫ ਆਈ ਆਰ ਸਾਹਮਣੇ ਆਈ ਹੈ। ਤੇ ਐਫ ਆਈ ਆਰ ਦੇ ਵਿੱਚ ਜੋ ਧਾਰਾਵਾਂ ਲਾਈਆਂ ਗਈਆਂ ਨੇ ਬੀ ਐਨ ਐਸ ਦੀਆਂ, ਉਹ ਦੋ ਧਾਰਾਵਾਂ ਲਾਈਆਂ ਗਈਆਂ ਨੇ। ਇੱਕ ਹੈਗੀ ਹੈ ਤਿੰਨ ਸੌ ਤਰਵੰਜਾ, ਤਿੰਨ ਸੌ ਤਰਵੰਜਾ ਏ ਦੋ, ਤਿੰਨ ਸੌ ਤਰਵੰਜਾ ਬਰੈਕਟ ਦੋ, ਇੱਕ ਹੈਗੀ ਇੱਕ ਸੌ ਸਤਾਨਵੇਂ ਏ ਤੇ ਬੀ। ਇਹ ਦੋ ਧਾਰਾਵਾਂ ਨੇ। ਜਿਹੜੀ ਤਿੰਨ ਸੌ ਤਰਵੰਜਾ ਹੈਗੀ, ਉਹਦਾ ਉਹਦੇ 'ਚ ਹੈ ਕਿ ਤੁਸੀਂ ਲੋਕਾਂ ਦੇ ਹਿੱਸਿਆਂ, ਲੋਕਾਂ 'ਚ ਵੰਡੀਆਂ ਪਾਉਣੀਆਂ, ਲੋਕਾਂ ਨੂੰ ਆਪਸ 'ਚ ਭੜਕਾਉਣਾ, ਲੜਾਉਣਾ ਤੇ ਸਮਾਜ ਦਾ ਜਿਹੜਾ ਨੁਕਸਾਨ ਕਰਨਾ। ਇਹ ਇਸ ਤਰ੍ਹਾਂ ਦੀ ਇਹਦੀ ਹੈਗੀ ਹੈ ਕਿ ਜਿਵੇਂ ਦੋ ਗਰੁੱਪਾਂ ਨੂੰ ਤੁਸੀਂ ਆਪਸ 'ਚ ਕੁੜੱਤਣ ਪੈਦਾ ਕਰਨੀ, ਲੜਾਉਣਾ, ਝਗੜਾਉਣਾ, ਇਹ ਤਿੰਨ ਸੌ ਤਰਵੰਜਾ ਦੀ ਧਾਰਾ ਦੇ ਵਿੱਚ ਹੈ। ਇੱਕ ਸੌ ਸਤਾਨਵੇਂ ਹੈਗੀ ਕਿ ਦੇਸ਼ ਵਿਰੋਧੀ ਕਾਰਵਾਈ ਕਰਨਾ, ਅਫਵਾਹਾਂ ਫੈਲਾਉਣਾ, ਪਹਿਲੇ 'ਚ ਵੀ ਇਹ ਅਫਵਾਹਾਂ ਫੈਲਾਉਣਾ ਪਹਿਲੇ 'ਚ ਵੀ ਹੈਗੀ, ਤੇ ਦੇਸ਼ ਵਿਰੋਧੀ ਜਿਹੜੀ ਆ ਕਾਰਵਾਈ ਕਰਨਾ, ਦੇਸ਼ ਵਿਰੋਧੀ ਅਫਵਾਹਾਂ ਫੈਲਾਉਣਾ ਤੇ ਦੇਸ਼ ਨੂੰ ਨੁਕਸਾਨ ਪਹੁੰਚਾਉਣਾ, ਨੈਸ਼ਨਲ ਇੰਟੈਗ੍ਰੇਸ਼ਨ, ਦੇਸ਼ ਦੀ ਅਖੰਡਤਾ ਜਿਹੜੀ ਹੈ ਉਸ ਨੂੰ ਤੁਸੀਂ ਨੁਕਸਾਨ ਪਹੁੰਚਾਉਣਾ, ਇੱਕ ਸੌ ਸਤਾਨਵੇਂ ਇਹ ਹੈ, ਤੇ ਇਹਦੇ 'ਚ ਤਿੰਨ ਸਾਲ ਦੀ ਸਜ਼ਾ ਹੋ ਸਕਦੀ ਹੈ ਜੇ ਗ੍ਰਿਫਤਾਰੀ ਹੋਵੇ, ਉਹ ਤੋਂ ਬਾਅਦ ਕੇਸ ਚੱਲੇ ਤੇ ਇਹ ਕੇਸ ਪ੍ਰੂਫ ਹੋਵੇ ਤਾਂ ਤਿੰਨ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਸੋ ਸਰਕਾਰ ਨੇ ਪੂਰੀ ਕਾਨੂੰਨੀ ਕਾਰਵਾਈ ਆਪਣੇ ਜਾਣੇ ਕੀਤੀ। ਤੇ ਇਹਦੀ ਕੰਪਲੇਂਟੈਂਟ ਕੌਣ ਹੈ, ਸ਼ਿਕਾਇਤਕਰਤਾ ਕੌਣ ਹੈ? ਸ਼ਿਕਾਇਤਕਰਤਾ ਇੱਕ ਜਿਹੜਾ Punjab police ਦਾ ਸੋਸ਼ਲ ਮੀਡੀਆ ਸੈੱਲ ਹੈ, ਉਸ ਦੀ ਇੱਕ ਜਿਹੜੀ EMPLOYEE ਹੈ ਲੇਡੀ, ਉਸ ਵੱਲੋਂ ਇਹ ਸ਼ਿਕਾਇਤ ਦਰਜ ਕਰਾਈ ਗਈ ਹੈ ਕਿ ਇਸ ਤਰ੍ਹਾਂ ਫੇਸਬੁੱਕ 'ਤੇ ਮੈਂ ਦੇਖਿਆ ਤੇ ਉਹ ਮੈਨੂੰ ਲੱਗਿਆ ਕਿ ਇਹ ਬਹੁਤ ਨੁਕਸਾਨਦੇਹ ਹੈ ਤੇ ਇਹਦੇ 'ਤੇ ਆਫੈਂਸ ਬਣਦਾ। ਸੋ ਉਹ ਸਾਈਬਰ ਥਾਣੇ 'ਚ ਇਹ ਕੇਸ ਰਜਿਸਟਰ ਕਰ ਲਿਆ ਤੇ ਹੁਣ Partap Bajwa ਨੂੰ ਬੁਲਾਇਆ ਗਿਆ ਸੀ ਅੱਜ, ਉਹ ਨਹੀਂ ਗਏ। ਹੁਣ ਉਹਨਾਂ ਦੇ ਉਹਨਾਂ ਨੂੰ ਕੱਲ੍ਹ ਬੁਲਾਇਆ ਗਿਆ ਤੇ ਪੁੱਛਗਿੱਛ ਕੀਤੀ ਜਾਏਗੀ। ਉਹ ਜਾਣਗੇ ਨਹੀਂ ਜਾਣਗੇ ਕੱਲ੍ਹ, ਇਹ ਵੀ ਸਵਾਲ ਹੈ। ਕੀ ਉਹ ਉਸ ਤੋਂ ਪਹਿਲਾਂ ਕੋਈ ਕਾਨੂੰਨੀ ਰਸਤਾ ਅਖਤਿਆਰ ਕਰਨਗੇ, ਇਹ ਵੀ ਸਵਾਲ ਹੈ। ਕਿ ਉਹ ਜੇ ਗਏ ਤਾਂ ਕੀ ਸਰਕਾਰ ਜਿਹੜੀ ਪੁਲਿਸ ਹੈ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ? ਉਹਨਾਂ ਦੇ ਖਿਲਾਫ ਦੋਸ਼ ਤਾਂ ਸੀਰੀਅਸਲੀ ਆਇਆ ਹੈ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਸਕਦੀ ਹੈ ਪੁਲਿਸ ਜਾਂ ਉਸ ਤੋਂ ਪਹਿਲਾਂ ਵੀ ਗ੍ਰਿਫਤਾਰ ਕਰ ਸਕਦੀ ਹੈ? ਇਹ ਸਵਾਲ ਅਜੇ ਖੜ੍ਹੇ ਨੇ। ਤੇ ਜਿਸ ਤਰ੍ਹਾਂ ਦਾ ਵਤੀਰਾ ਲੱਗ ਰਿਹਾ, ਜਿਸ ਤਰ੍ਹਾਂ ਦੀ ਸਖਤ ਵਤੀਰਾ ਸਰ ਗਵਰਨਮੈਂਟ ਨੇ, bhagwant mann ਸੀ ਐਮ ਪੰਜਾਬ ਨੇ ਤੇ ਉਹਨਾਂ ਦੀ ਸਰਕਾਰ ਨੇ, ਪੁਲਿਸ ਨੇ ਤੇ ਸਾਰੀ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਜਿੰਨਾ ਤਿੱਖਾ ਇਹਦਾ ਰਿਐਕਸ਼ਨ ਦਿੱਤਾ ਹੈ, ਉਹਦੇ ਹਿਸਾਬ ਨਾਲ ਤਾਂ ਕੁਝ ਵੀ ਹੋ ਸਕਦਾ ਹੈ। ਸੋ ਸਰਕਾਰ ਨੇ ਵੀ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਇਹ ਵੀ ਇੰਨਾ ਰਿਐਕਟ ਕੀਤਾ, ਇੰਨਾ ਤਿੱਖਾ ਰਿਐਕਸ਼ਨ ਕੀਤਾ ਕਿ ਬਾਕੀ ਸਾਰੇ ਮੁੱਦੇ ਓਵਰਸ਼ੈਡੋ ਕਰ ਗਈ ਇਹ ਗੱਲ। ਇਹ ਜਿਹੜੀ ਮੁੱਦਾ, ਇਹ ਮਸਲਾ ਜਾਂ ਇਹ ਜਿਹੜੀ ਗ੍ਰਨੇਡ ਹੈ, ਗ੍ਰਨੇਡਾਂ ਦਾ ਮਸਲਾ, ਇਹ ਸਾਰੇ ਮੁੱਦਿਆਂ ਨੂੰ ਓਵਰਸ਼ੈਡੋ ਕਰ ਗਿਆ। ਹੋਰ ਜਿਹੜੇ ਇਸ ਵੇਲੇ ਸੀ, ਉਹ ਸਿੱਖਿਆ ਕ੍ਰਾਂਤੀ ਦੀ ਗੱਲ ਚੱਲ ਰਹੀ ਸੀ ਜਾਂ ਹੋਰ ਐਂਟੀ ਡਰੱਗ ਮੁਹਿੰਮ ਚੱਲ ਰਹੀ ਸੀ ਤੇ ਜਾਂ ਇੱਥੇ ਤੱਕ ਇਹ ਸੁਖਬੀਰ ਬਾਦਲ ਦੀ ਜਿਹੜੀ ਚੋਣ ਹੋਈ ਹੈ ਉਹਦੇ ਨਾਲ ਸੰਬੰਧਿਤ ਜੋ ਚਰਚਾ ਚੱਲ ਰਹੀ ਸੀ, ਐਕਸ਼ਨ ਰਿਐਕਸ਼ਨ, ਉਹਨਾਂ ਨੂੰ ਵੀ ਓਵਰਸ਼ੈਡੋ ਸਾਰਿਆਂ ਨੂੰ ਕਰ ਗਿਆ ਇਹ ਗ੍ਰਨੇਡ ਦਾ ਮੁੱਦਾ, ਜਿਹੜਾ ਕਿ ਸਿੱਧਾ ਲਾਅ ਐਂਡ ਆਰਡਰ ਨਾਲ ਜੁੜਿਆ ਹੋਇਆ ਹੈ, ਪੰਜਾਬ ਦੇ ਲਾਅ ਐਂਡ ਆਰਡਰ। ਸਰਕਾਰ ਇਸ ਗੱਲ 'ਤੇ ਬੜੀ ਓਵਰ ਸੈਂਸਿਟਿਵ ਜੀ ਦਿਖਾਈ ਸਰਕਾਰ ਨੇ ਕਿ ਅਸੀਂ ਟੋਲਰੇਟ ਨਹੀਂ ਕਰਾਂਗੇ, ਲੋਕਾਂ 'ਚ ਦਹਿਸ਼ਤ ਫੈਲਾਉਣ ਦੀ ਕਾਰਵਾਈ ਹੈ, ਗਲਤਫਹਿਮੀ ਪੈਦਾ ਕਰਨ ਦੀ ਕਾਰਵਾਈ ਹੈ। ਸਰਕਾਰ ਨੇ ਇਸ ਤਰ੍ਹਾਂ ਦੇ ਰਿਐਕਟ ਕੀਤਾ ਤੇ ਹੁਣ ਨਤੀਜਾ ਕੀ ਨਿਕਲੇਗਾ, ਕਾਨੂੰਨੀ ਨਤੀਜਾ ਕੀ ਨਿਕਲੇਗਾ, ਇਹ ਕਿੰਨੇ ਦਿਨ ਹੋਰ ਚੱਲੇਗੀ ਇਹ ਕਾਨੂੰਨੀ ਕਾਰਵਾਈ, ਅਲਟੀਮੇਟਲੀ ਕੋਰਟ 'ਚ ਕੇਸ ਜਾਏਗਾ, ਫਿਰ ਕੀ ਉਹਨਾਂ ਨੂੰ Partap Bajwa ਨੂੰ ਸਜ਼ਾ ਹੋਏਗੀ ਜਾਂ ਉਹਨਾਂ ਜ਼ਿੰਮੇਵਾਰ ਠਹਿਰਾਇਆ ਜਾਏਗਾ, ਕੀ ਉਹ ਬੇਲ ਲੈਣਗੇ, ਇਹ ਸਾਰੇ ਸਵਾਲ ਖੜ੍ਹੇ ਨੇ। ਪਰ ਇੱਕ ਸਿਆਸੀ ਫਾਲ ਆਊਟ ਜਿਹੜਾ ਸਿਆਸੀ ਨਤੀਜਾ ਇਸ ਸਾਰੇ ਦਾ ਇਹ ਨਿਕਲਿਆ ਨੰਬਰ ਇੱਕ ਕਿ ਓਵਰਸ਼ੈਡੋ ਕਰ ਗਏ ਬਾਕੀ ਮੁੱਦੇ। ਇਹ ਮੁੱਦਾ ਓਵਰਸ਼ੈਡੋ ਕਰ ਗਿਆ ਬਾਕੀ ਮੁੱਦਿਆਂ ਨੂੰ, ਜਿਹੜੇ ਕਿ ਡਿਵੈਲਪਮੈਂਟ ਦੇ ਮੁੱਦੇ, ਵਿਕਾਸ ਦੇ ਮੁੱਦੇ, ਸਿੱਖਿਆ ਦੇ ਮੁੱਦੇ ਜਾਂ ਦੂਸਰੇ ਮੁੱਦੇ, ਉਹਨਾਂ ਨੂੰ ਓਵਰਸ਼ੈਡੋ ਕਰੇਗਾ। ਤੇ ਲਾਅ ਐਂਡ ਆਰਡਰ ਦੇ ਮੁੱਦੇ ਤੇ ਹੋਰ ਫੋਕਸ ਹੋ ਗਿਆ, ਕਿਉਂਕਿ ਐਕਸ਼ਨ ਰਿਐਕਸ਼ਨ ਵੀ ਉਸੇ ਦੀ ਹੋ ਰਿਹਾ ਨਾ, ਜਿਹੜਾ ਕਿ ਸਰਕਾਰ ਲਈ ਚੈਲੰਜ ਵੀ ਬਣਿਆ ਹੋਇਆ, ਕਿਉਂਕਿ ਘਟਨਾਵਾਂ ਵੀ ਰੋਜ਼ ਵਾਪਰੀ ਜਾਂਦੀਆਂ ਨੇ। ਪਰ ਇੱਕ ਗੱਲ ਜਿਹੜਾ ਸਿਆਸੀ ਦਾ ਜਿਹੜਾ ਫਾਲਆਊਟ ਹੈ, ਸਿਆਸੀ ਨਤੀਜਾ ਹੈ ਕਿ ਕਾਂਗਰਸੀ ਸਿਆਸਤ ਜਿਹੜੀ ਕਾਂਗਰਸੀ ਰਾਜਨੀਤੀ, ਉਹ ਪ੍ਰਤਾਪ ਬਾਜਵੇ ਦੁਆਲੇ ਕੇਂਦਰਿਤ ਹੋ ਗਈ ਸਾਰੀ। ਪ੍ਰਤਾਪ ਬਾਜਵੇ ਨੂੰ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਲਓ, ਇਸ ਗੱਲ ਨਾਲ ਸਿਆਸੀ ਫਾਇਦਾ ਜ਼ਰੂਰ ਹੋ ਸਕਦਾ ਹੈ, ਕਿਉਂਕਿ ਵਿਦਨ ਕਾਂਗਰਸ ਵੀ ਦਾਅਵੇਦਾਰੀ ਚੱਲ ਰਹੀ ਹੈ, ਦੌੜ ਚੱਲ ਰਹੀ ਸੀ ਜਿਹੜੀ ਚੱਲ ਰਹੀ ਹੈ ਅਜੇ ਵੀ, ਕਿ ਅਗਲੀ ਦੋ ਹਜ਼ਾਰ ਸਤਾਈ ਲਈ ਸੀਐਮ ਚਿਹਰਾ ਕੌਣ ਹੋਵੇ ਜਾਂ ਸਟੇਟ ਦਾ ਲੀਡਰ ਕੌਣ ਹੋਵੇ ਕਾਂਗਰਸ ਦਾ। ਉਹਦੇ 'ਚ ਜਿਹੜੀ ਉਸ ਕਸ਼ਮਕਸ਼ ਦੇ ਵਿੱਚ ਇਹ ਸਾਰੇ ਡਿਵੈਲਪਮੈਂਟ ਜਿਹੜੀ ਹੈ ਉਹ ਬਾਜਵੇ ਤੇ ਸਿਆਸਤ ਫੋਕਸ ਹੋ ਜਾਏਗੀ। ਬਾਜਵਾ ਜਿਹੜਾ ਆਪਣੇ ਆਪ ਨੂੰ ਜਾਂ ਉਹਦੇ ਆਲੇ ਦੁਆਲੇ ਨੂੰ ਵਿਕਟਮ ਬਣਾ ਕੇ ਪੇਸ਼ ਕਰਨਗੇ। ਸਰਕਾਰ ਦੇਖੋ, ਅੱਜ Raja Warring ਨੂੰ ਉਹਦੀ ਹਮਾਇਤ ਕਰਨੀ ਪਈ, ਬੋਲਣਾ ਪਿਆ, ਤੇ ਬਰਨਾਲੇ ਅੱਜ ਡੈਮੋਨਸਟ੍ਰੇਸ਼ਨ ਹੋਇਆ, ਤੇ ਕੱਲ੍ਹ ਪੰਦਰਾਂ ਤਰੀਕ ਨੂੰ ਵੜਿੰਗ ਨੇ, Raja Warring ਨੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਐਲਾਨ ਕੀਤਾ ਕਿ ਚੰਡੀਗੜ੍ਹ 'ਚ ਡੈਮੋਨਸਟ੍ਰੇਸ਼ਨ ਕਰਾਂਗੇ। ਤਾਂ ਇਹਦਾ ਮਤਲਬ ਕੀ ਹੈ ਕਿ ਰਾਜਨੀਤੀ ਜਿਹੜੀ ਕਾਂਗਰਸੀ ਉਹ Partap Bajwa ਦੇ ਵੱਲ ਘੁੰਮਣ ਲੱਗੀ, ਤੇ Partap Bajwa ਵਿਕਟਮ ਦੇ ਤੌਰ ਤੇ ਪੇਸ਼ ਹੋਣਗੇ, ਪੇਸ਼ ਕੀਤੇ ਜਾਣਗੇ, ਤੇ ਜਿਹਦਾ ਮਤਲਬ ਉਹਨਾਂ ਨੂੰ ਸਿੰਪਥੀ ਮਿਲੇ ਇਸ ਤਰ੍ਹਾਂ ਦੀ ਹੋਈ, ਤੇ ਜਿਹਦੇ ਤੇ ਕਾਂਗਰਸ ਦੀ ਨੈਸ਼ਨਲ ਲੀਡਰਸ਼ਿਪ ਰਿਐਕਟ ਕਰੇਗੀ। ਤਾਂ ਬਾਜਵਾ ਧੁਰਾ ਬਣ ਗਏ। ਤੇ ਜੇ ਮਿਸਾਲ ਮਤਲਬ ਅਸੀਂ ਅਜ਼ਿਊਮ ਕਰ ਲਈਏ ਕਿ ਜੇ ਬਾਦਲਾ ਦੀ ਬਾਜਵਾ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਜੇ ਨਹੀਂ ਉਹ ਜ਼ਮਾਨਤ ਲੈਂਦੇ ਜਾਂ ਨਹੀਂ ਇੱਥੇ, ਤਾਂ ਇਹ ਵੀ ਸਵਾਲ ਹੈ ਵੀ ਉਹ ਕੀ ਸਿਆਸੀ ਉਹਨਾਂ ਨੂੰ ਨੁਕਸਾਨ ਹੋ ਗਿਆ ਕਿ ਫਾਇਦਾ? ਅਸੀਂ ਆਮ ਤੌਰ ਤੇ ਸਿਆਸੀ ਲੀਡਰਾਂ ਨੂੰ ਜਿਹੜਾ ਜੇਲ੍ਹ ਹੈ, ਗ੍ਰਿਫਤਾਰੀ ਹੈ, ਉਹਨਾਂ ਨੂੰ ਫਾਇਦਾ ਹੀ ਹੁੰਦਾ, ਨੁਕਸਾਨ ਨਹੀਂ ਹੁੰਦਾ ਇਨ ਦਾ ਲੌਂਗ ਰਨ। ਇਹ ਗੱਲ ਜਿਹੜੀ ਮੈਨੂੰ ਲੱਗਦਾ ਕਿ ਜਿਹੜੀ ਇਸ ਵੇਲੇ ਦੀ ਰਾਜ ਕਰ ਰਹੀ ਸੀ ਪਾਰਟੀ, ਉਹਨੂੰ ਵੀ ਪਤਾ ਹੋਣਾ ਕਿ ਇਹਦਾ ਫਾਇਦਾ ਨੁਕਸਾਨ ਕੀ ਹੁੰਦਾ। ਸੋ ਕਿੱਸਾ ਕੁੱਤਾ ਇਹ ਕਿ ਇਸ ਸਾਰੇ ਨਤੀਜਾ ਕੋਈ ਵੀ ਨਿਕਲੇ ਕਾਨੂੰਨੀ ਉਹਦਾ, ਤੇ ਇਹ ਤਾਂ ਹੈ ਕਿ Partap Bajwa ਨੂੰ ਇਸ ਗੱਲੋਂ ਤਾਂ ਉਹ ਲੋਕ ਇੱਕ ਸੈਕਸ਼ਨ ਇਹ ਸੋਚਦਾ ਵੀ ਕਿ ਇਹ Partap Bajwa ਨੂੰ ਇਸ ਤਰ੍ਹਾਂ ਗੱਲ ਕਹਿਣੀ ਨਹੀਂ ਚਾਹੀਦੀ ਬਿਨਾਂ ਆਧਾਰ ਤੋਂ। ਜੇ ਆਧਾਰ ਸੀ ਤਾਂ ਉਹ ਦੱਸ ਦਿੰਦੇ, ਪਰ ਦੂਜੇ ਪਾਸੇ ਜੋ ਵੀ ਡਿਵੈਲਪਮੈਂਟਸ ਹੋ ਰਹੀਆਂ ਨੇ, ਉਹ ਵਿਕਟਮ ਬਣਨਗੇ ਤੇ ਇਸ ਗੱਲ ਤੇ ਉਹਦੇ ਨਾਲ ਉਹਨੂੰ ਸਿਆਸੀ ਲਾਹਾ ਪ੍ਰਤਾਪ ਬਾਜਵੇ ਨੂੰ ਹੋਏਗਾ। ਵਿਦਨ ਕਾਂਗਰਸ ਜਿਹੜੀ ਉਹਨਾਂ ਦੀ ਦੌੜ ਚੱਲ ਰਹੀ ਹੈ ਜਾਂ ਆਪਸ 'ਚ ਟਸਲ ਚੱਲ ਰਹੀ ਹੈ ਲੀਡਰਸ਼ਿਪ ਵਾਸਤੇ, ਉਹਦੇ 'ਚ Partap Bajwa ਨੂੰ ਫਾਇਦਾ ਹੋ ਸਕਦਾ। ਹੁਣ ਆਈਏ ਸੁਖਬੀਰ ਬਾਦਲ।
ਸੁਖਬੀਰ ਬਾਦਲ ਬੀਜੇਪੀ ਤੇ ਕਿਉਂ ਤਿੱਖੇ ਨਿਸ਼ਾਨੇ ਲਾ ਰਹੇ ਨੇ? ਬੀਜੇਪੀ ਵੱਲ ਤਿੱਖੇ ਤੇਵਰ ਕਿਉਂ ਨੇ? ਦੇਖੋ, ਇੱਕ ਤਾਂ ਉਹਨਾਂ ਦਾ ਇਹ ਇਹ ਇਸ ਵੇਲੇ ਐਂਟੀ ਸੈਂਟਰ ਪੋਸਚਰ ਤੇ ਐਂਟੀ ਬੀਜੇਪੀ ਦੋਨੇ ਉਹਨਾਂ ਦੇ ਪਹਿਲੇ ਮਤਿਆਂ 'ਚ ਵੀ ਉਹ ਨੇ, ਰੈਜ਼ੋਲੂਸ਼ਨ ਜਿਹੜੇ ਉਸ ਦਿਨ ਪਾਸ ਕੀਤੇ ਜਿਸ ਦਿਨ ਉਹਨਾਂ ਦੀ ਚੋਣ ਹੋਈ ਹੈ, ਉਸ ਤੋਂ ਬਾਅਦ ਤਲਵੰਡੀ 'ਚ ਕਾਨਫਰੰਸ ਹੋਈ। ਇਸ ਤੋਂ ਵੀ ਪਹਿਲਾਂ ਹਰਸਿਮਰਤ ਕੌਰ ਬਾਦਲ ਬੋਲੀ ਸੀਗੀ ਪਾਰਲੀਮੈਂਟ ਦੇ ਵਿੱਚ ਡੇਢ ਕੁ ਹਫ਼ਤਾ ਹਫ਼ਤਾ ਪਹਿਲਾਂ, ਉਹ ਵੀ ਬਹੁਤ ਤਿੱਖਾ ਬੋਲੀ ਸੀ ਵਕਫ ਬੋਰਡ ਦੇ ਮਸ ਜਿਹੜਾ ਜਦੋਂ ਬਿੱਲ ਪੇਸ਼ ਹੋਇਆ ਸੀ ਉਸ 'ਤੇ ਬੋਲੀ ਸੀ, ਤਾਂ ਬਹੁਤ ਜ਼ਿਆਦਾ ਓਵਰ ਰਿਐਕਟ ਕਰਕੇ ਉਹ ਬੀਜੇਪੀ ਦੇ ਖਿਲਾਫ ਬੋਲੀ ਸੀ। ਅਤੇ ਉਸ ਤੋਂ ਬਾਅਦ ਫਿਰ ਸੁਖਬੀਰ ਬਾਦਲ ਫਿਰ ਅੰਮ੍ਰਿਤਸਰ ਬੋਲੇ, ਫਿਰ ਤਲਵੰਡੀ ਸਾਬੋ ਬੋਲੇ ਵੀ, ਅਤੇ ਸਿੱਧਾ ਨਾਂ ਲੈ ਕੇ ਉਹਨਾਂ ਨੇ ਕਿ ਬੀਜੇਪੀ ਨੇ ਜਥੇਦਾਰਾਂ ਨੂੰ ਜਿਹੜੇ ਮੈਨੇਜ ਕੀਤਾ, ਉਹਨਾਂ ਨੂੰ ਕੋਸ਼ਿਸ਼ ਕੀਤੀ ਉਹਨਾਂ ਰਾਹੀਂ akali dal ਨੂੰ ਤੋੜਨ ਦੀ, akali dal ਨੂੰ ਡੈਮੇਜ ਕਰਨ ਦੀ, ਗਿਆਨੀ ਹਰਪ੍ਰੀਤ ਸਿੰਘ ਦਾ ਸਿੱਧਾ ਨਾਂ ਲਿਆ ਉਹਨਾਂ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਜਥੇਦਾਰਾਂ ਦੇ ਖਿਲਾਫ ਬੋਲਦੇ ਨਹੀਂ, ਪਰ ਇਹ ਇਹ ਹੋਇਆ, ਵਾਪਰਿਆ। ਸੋ ਇਸ ਸਿਚੁਏਸ਼ਨ 'ਚ ਤਾਂ ਇਹਦਾ ਮਤਲਬ ਕੀ ਹੈ ਕਿ ਕਿਉਂ ਲੋੜ ਕੀ ਪਈ ਉਹਨਾਂ ਨੂੰ? ਮੈਨੂੰ ਲੱਗਦਾ ਹੈ ਕਿ ਜੋ ਮਾਹੌਲ ਬਣਿਆ ਹੋਇਆ ਇਸ ਵੇਲੇ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ, ਦੁਨੀਆ ਭਰ 'ਚ, ਪੰਜਾਬ 'ਚ ਵੀ, ਉਹਦੇ 'ਚ ਇਹ ਲੱਗ ਰਿਹਾ ਉਹਨਾਂ ਨੂੰ ਕਿ ਜਿਹੜੀ ਕੇਂਦਰ ਸਰਕਾਰ ਹੈ ਜਿਹਦੇ ਨਾਲ ਜੁੜੇ ਐਮ ਐਸ ਪੀ ਦੇ ਮੁੱਦੇ ਵੀ ਜੁੜੇ ਆ, ਸਿੱਖ ਬੰਦੀਆਂ ਦੇ ਵੀ, ਸਿੱਖ ਬੰਦੀਆਂ ਦੇ ਮੁੱਦੇ ਜੁੜੇ ਆ, ਵੀ ਉਹਦੇ ਬਾਰੇ ਪੰਜਾਬ ਦੇ ਜਿਹੜੇ ਸਿੱਖ ਨੇ, ਪੰਜਾਬ ਦਾ ਕਾਮਨ ਸਿੱਖ ਹੈਗੇ, ਉਹ ਬੀਜੇਪੀ ਤੋਂ ਦੂਰ ਨੇ, ਬੀਜੇਪੀ ਨੂੰ ਲਾਈਕ ਨਹੀਂ ਕਰਦੇ ਅਤੇ ਬੀਜੇਪੀ ਦਾ ਜਿਹੜਾ ਪ੍ਰਭਾਵ ਹੈ ਉਹ ਨੈਗੇਟਿਵ ਹੈ। ਸੋ ਇੱਕ ਤਾਂ ਇਹ ਲੱਗਦਾ ਕਿ ਇਸ ਇਸ ਨੂੰ ਅਸੀਂ ਕਿ ਜੇ ਅਸੀਂ ਬੀਜੇਪੀ ਦੇ ਨੇੜੇ ਜੁੜਾਂਗੇ, ਬੀਜੇਪੀ ਨਾਲ ਰਵੱਈਆ ਨਰਮ ਰੱਖਾਂਗੇ, ਤਾਂ ਸਾਡਾ ਪੰਜਾਬ 'ਚ ਪੈਰ ਨਹੀਂ ਲੱਗਣੇ। ਹੋ ਸਕਦਾ ਇਹ, ਕਿਉਂਕਿ ਬਹੁਤ ਕਮਜ਼ੋਰ ਹੋ ਚੁੱਕਾ akali dal, ਜਿਹੜਾ ਸੀ ਪਹਿਲਾਂ ਪਹਿਲਾਂ ਵੀ ਕਮਜ਼ੋਰ ਹੋ ਗਿਆ ਸੀਗਾ ਵਿਧਾਨ ਸਭਾ ਚੋਣਾਂ, ਪਾਰਲੀਮੈਂਟ ਚੋਣਾਂ ਵੇਲੇ, ਪਰ ਹੁਣ ਉਸ ਤੋਂ ਬਾਅਦ ਜਦੋਂ ਦਾ ਇਹ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਦਾ ਮਸਲਾ ਖੜ੍ਹਾ ਹੋਇਆ ਹੈ, ਜਾਂ ਆਪਸ 'ਚ ਉਦੋਂ ਡਿਵਾਈਡ ਹੋ ਗਈ, ਜਿਹੜਾ akali dal ਸੀ ਉਹਦੇ 'ਚੋਂ ਵੀ ਕੋਈ ਟੁੱਟ ਕੇ ਕਾਫੀ ਅਲੱਗ ਚਲੇ ਗਏ ਨੇ, ਉਹ 'ਚ ਵੀ ਇੱਕ ਪੈਰਲਲ akali dal ਦੀ ਨਜ਼ਰ ਆ ਰਿਹਾ ਬਣਦਾ। ਸੋ akali dal ਬਹੁਤ ਕਮਜ਼ੋਰ ਹੋ ਗਿਆ ਅਤੇ ਸ਼ਾਇਦ ਇਹ ਸੁਖਬੀਰ ਬਾਦਲ ਨੂੰ ਲੱਗਦਾ ਹੋਵੇ ਕਿ ਜੇ ਮੈਂ anti B J P anti centre centre posture ਰੱਖਾਂਗੇ ਤਾਂ ਹੀ ਸਾਨੂੰ ਪੰਜਾਬ 'ਚ ਹਮਾਇਤ ਮਿਲੇਗੀ, ਪੰਜਾਬ 'ਚ ਜਿਹੜੀ ਹੈ ਸਾਨੂੰ ਪੈਰ ਦੁਬਾਰਾ ਲਾਉਣ ਵਾਸਤੇ ਮਾਹੌਲ ਪੈਦਾ ਹੋ ਸਕਦਾ। ਇੱਕ ਤਾਂ ਇਹ ਕੰਸੀਡਰੇਸ਼ਨ ਜਿਹੜੀ ਆ ਹੋ ਸਕਦੀ ਹੈ। ਦੂਜਾ ਇਹ ਹੈ ਕਿ ਜਿਹੜਾ ਦੂਸਰਾ ਧੜਾ, ਬਾਗੀ ਧੜਾ ਸਮੇਤ ਗਿਆਨੀ ਹਰਪ੍ਰੀਤ ਸਿੰਘ ਸਮੇਤ ਜਥੇਦਾਰ, ਉਹਨਾਂ ਦੇ ਬਾਰੇ ਇਹ ਪਹਿਲਾਂ ਤੋਂ ਹੀ ਕਹਿੰਦੇ ਰਹੇ ਆ, ਹੁਣ ਵੀ ਕਹਿੰਦੇ ਰਹੇ ਕਿ ਇਹ ਬੀਜੇਪੀ ਦੀ ਥਾਪੀ ਹੈ, ਬੀਜੇਪੀ ਦੇ ਹਮਾਇਤ ਨਾਲ ਹੋ ਰਹੇ ਆ, ਬੀਜੇਪੀ ਦੇ ਕਿਸੇ ਨਾ ਕਿਸੇ ਲੈਵਲ 'ਤੇ ਪ੍ਰਭਾਵ ਤਾਂ ਚਲੇ ਹੀ ਗਿਆ ਇਹ ਕਿ ਬੀਜੇਪੀ ਉਹਨਾਂ ਨੂੰ ਥਾਪੀ ਦੇ ਰਹੀ ਹੈ, ਬੀਜੇਪੀ ਉਹਨਾਂ ਨੂੰ ਹੱਲਾਸ਼ੇਰੀ ਦੇ ਰਹੀ ਹੈ akali dal ਦੇ ਖਿਲਾਫ ਜਾਂ ਸੁਖਬੀਰ ਬਾਦਲ ਦੇ ਜਾਂ ਬਾਦਲ ਪਰਿਵਾਰ ਦੇ ਖਿਲਾਫ, ਤੇ ਉਹਨਾਂ ਨੂੰ ਆਪਣੇ ਹੱਥ 'ਚ ਕਰਨ ਦੀ। ਤੇ ਉਹ ਜਿਹੜੇ ਉਦਾਹਰਣਾਂ ਦਿੰਦੇ ਨੇ ਵੀ ਜਿਵੇਂ ਦਿੱਲੀ 'ਚ ਵੀ ਬੀਜੇਪੀ ਨੇ ਕਬਜ਼ਾ ਕਰ ਲਿਆ, ਪਟਨਾ ਸਾਹਿਬ, ਨੰਦੇੜ ਸਾਹਿਬ, ਅਜੇ ਸੁਖਬੀਰ ਬਾਦਲ ਵੀ ਗਲਾ ਗਿਣਾ ਰਹੇ ਨੇ, ਤੇ ਇਸੇ ਤਰ੍ਹਾਂ ਉਹ ਬੀਜੇਪੀ ਇੱਥੇ ਕਬਜ਼ਾ ਕਰਨਾ ਚਾਹੁੰਦੀ ਹੈ ਸ਼੍ਰੋਮਣੀ ਕਮੇਟੀ ਦੇ ਵੀ, ਪੰਜਾਬ 'ਚ ਵੀ। ਸੋ ਇਸ ਤਰ੍ਹਾਂ ਦੀ ਜਿਹੜੀ ਫੀਲਿੰਗ ਹੈ ਜਾਂ ਇਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਹੈ ਕਿ ਜਿਹੜਾ ਬੀਜੇਪੀ ਦੇ, ਕਿਉਂਕਿ ਪਿਛਲੀਆਂ ਚੋਣਾਂ 'ਚ ਵੀ ਦੇਖਿਆ ਕਿ ਜਿਹੜਾ ਜਿਹੜੇ ਸਿੱਖ ਲੀਡਰ ਸੀ ਬੀਜੇਪੀ ਨਾਲ ਲੱਗੇ ਸੀ, ਬੀਜੇਪੀ ਵੱਲ ਗਏ ਸੀ, ਤੇ ਉਹਨਾਂ ਦਾ ਕੈਪਟਨ ਅਮਰਿੰਦਰ ਸਿੰਘ ਸਮੇਤ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਸੀ, ਉਹਨਾਂ ਦਾ ਸਿਆਸੀ ਜਿਹੜਾ ਫਿਊਚਰ ਹੈ ਉਹ ਪਹਿਲਾਂ ਨਾਲੋਂ ਮੱਧਮ ਹੀ ਹੋਇਆ, ਸਿਆਸੀ ਔਰਾ ਉਹਨਾਂ ਦਾ ਘਟਿਆ, ਉਹਨਾਂ ਦਾ ਉਹਨਾਂ ਨੂੰ ਹਮਾਇਤ ਨਹੀਂ ਮਿਲੀ। ਸੋ ਇਹ ਜਿਹੜੇ ਸ਼ਾਇਦ ਸੁਖਬੀਰ ਬਾਦਲ ਹੋਰਾਂ ਨੂੰ ਇਹ ਵੀ ਜਿਹੜੇ ਲੀਡਰਾਂ ਤੇ ਜਿਹੜੇ ਧੜੇ ਨਾਲ ਬੀਜੇਪੀ ਦਾ ਨਾਂ ਜੁੜ ਜਾਂਦਾ ਹੈ, ਅਕਾਲੀਆਂ ਦੇ, ਸਿੱਖ ਦੇ, ਸਿੱਖਾਂ ਦੇ ਲੀਡਰ, ਉਹ ਉਹ ਉਹਨਾਂ ਦਾ ਜਿਹੜਾ ਉਹਨਾਂ ਨੂੰ ਖੋਰਾ, ਉਹਨਾਂ ਨੂੰ ਲਾਈਕ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਉਹਨਾਂ ਨੂੰ ਪੰਜਾਬ ਦੇ ਵਿੱਚ ਉਹਨਾਂ ਲਈ ਹਮਾਇਤ ਨਹੀਂ। ਸੋ ਇਸ ਕਰਕੇ ਉਹ ਖੁਦ ਵੀ ਬੀਜੇਪੀ ਤੇ ਅਟੈਕ ਕਰ ਰਹੇ ਨੇ ਤੇ ਨਾਲ ਦੀ ਨਾਲ ਦੂਸਰੇ ਪਾਸੇ ਇਹ ਵੀ ਕਿ ਇਹ ਜਿਹੜੇ ਬਾਕੀ ਨੇ ਉਹਨਾਂ ਦਾ ਵਾਰੀ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ ਉਹ ਬੀਜੇਪੀ ਦੇ ਹੀ ਖੜੇ ਕੀਤੇ ਸੀ ਜਾਂ ਬੀਜੇਪੀ ਦੀ ਥਾਪੀ ਸੀ, ਕਾਂਗਰਸ ਦੇ ਵੀ ਤੇ ਬੀਜੇਪੀ ਦੀ ਥਾਪੀ ਸੀ, ਉਹ ਇਹ ਕੋਸ਼ਿਸ਼ ਕੀਤਾ ਜਾ ਰਹੀ ਹੈ ਇਹਦੀ। ਹੁਣ ਸਵਾਲ ਹੈ ਕਿ ਜੇ ਇਹ ਬੀਜੇਪੀ ਜੇ ਇੰਨਾ ਤਿੱਖਾ ਵਿਰੋਧ ਆਪਸ 'ਚ ਹੋ ਗਿਆ, ਦੂਰੋਂ ਦੂਰ ਹੋ ਗਏ ਜਿਹੜੇ ਕਿ ਪਹਿਲਾਂ ਵੀ ਸੀਗੇ, ਤੇ ਹੋਰ ਜ਼ਿਆਦਾ ਤਿੱਖਾ ਵਿਰੋਧ ਹੁੰਦਾ ਬੀਜੇਪੀ ਤੇ akali dal, ਤੇ ਫਿਰ ਤੇ ਕੀ ਕਿਸੇ ਵੇਲੇ ਜਿਹੜੀਆਂ ਗੱਲਾਂ ਚੱਲਦੀਆਂ akali dal ਨਾਲ ਸਮਝੌਤੇ ਦੀਆਂ ਜਾਂ ਗੱਠਜੋੜ ਦੀਆਂ ਦੋ ਹਜ਼ਾਰ ਸਤਾਈ ਵਾਸਤੇ, ਉਹਨਾਂ ਦਾ ਕੀ ਬਣੇਗਾ? ਉਹ ਤਾਂ ਬਹੁਤ ਦੂਰ ਦੀ ਗੱਲ ਹੈ। ਵੈਸੇ ਤਾਂ ਪਹਿਲਾਂ ਵੀ ਇਹ ਸੀ, ਜਦੋਂ ਪਹਿਲਾਂ ਸਮਝੌਤੇ ਹੋਏ ਆ, ਅਲਾਇੰਸ ਬਣੇ, ਉਦੋਂ ਵੀ ਬੀਜੇਪੀ ਆਪਣੇ ਤਿੱਖੇ ਸਟੈਂਡ ਤੇ, ਪ੍ਰੋ ਹਿੰਦੂ ਸਟੈਂਡ ਤੇ, ਅਕਾਲੀ ਆਪਣੇ ਤੇ ਖੜ੍ਹਦੇ ਰਹੇ ਆ, ਇਸ ਤਰ੍ਹਾਂ ਹੁੰਦਾ ਰਿਹਾ। ਤੇ ਰਾਜਨੀਤੀ ਦੇ ਵਿੱਚ, ਚੋਣ ਸਿਆਸਤ ਦੇ ਵਿੱਚ ਕੱਲ੍ਹ ਕੀ ਹੋਣਾ, ਕੋਈ ਵੀ ਜਿਹੜੀ ਪੋਸੀਬਿਲਿਟੀ ਨੂੰ ਉਹ ਰੱਦ ਨਹੀਂ ਕੀਤਾ ਜਾ ਸਕਦਾ, ਸੰਭਾਵਨਾ ਨੂੰ, ਕਿਉਂਕਿ ਰਾਜਨੀਤੀ ਇਸ ਵੇਲੇ ਜਿਹੜੀ ਹੈਗੀ ਚੋਣ ਰਾਜਨੀਤੀ, ਉਹ ਕਨਵੀਨੀਅੰਸ ਦੀ ਰਾਜਨੀਤੀ ਹੈ। ਉਹ ਸਿਰਫ ਕੁਰਸੀ 'ਤੇ ਜਿਹੜੀ ਹੈ ਕੁਰਸੀ ਨੂੰ ਬਚਾ ਕੇ ਰੱਖਣ, ਕੁਰਸੀ ਨੂੰ ਲੈਣ ਤੇ ਪਾਵਰ ਲੈਣ, ਪਾਵਰ ਨੂੰ ਬਚਾ ਕੇ ਰੱਖਣ ਦੀ ਰਾਜਨੀਤੀ ਹੈ। ਉਹਦੇ 'ਚ ਜਦੋਂ ਸਮਝੌਤੇ ਕਰਨੇ ਹੁੰਦੇ ਆ ਤਾਂ ਸਾਰੇ ਜਿਹੜੇ ਜਿਹੜੇ ਅਸੂਲ ਦਾ ਵਿਚਾਰਧਾਰਾਵਾਂ ਜਿਹੜੀਆਂ ਸਾਰੀਆਂ ਉਹ ਛੱਡ ਦਿੱਤੀਆਂ ਜਾਂਦੀਆਂ ਨੇ, ਉਹਦੀ ਕੋਈ ਪਰਵਾਹ ਨਹੀਂ। ਦੇ ਦੇਖੋ ਦਲ ਬਦਲੀਆਂ ਜਦੋਂ ਹੁੰਦੀਆਂ ਨੇ, ਕੋਈ ਕਾਂਗਰਸ 'ਚੋਂ ਬੀਜੇਪੀ ਚਲੇ ਗਏ, ਬੀਜੇਪੀ 'ਚੋਂ ਕਾਂਗਰਸ 'ਚ ਆਏ, ਕਾਂਗਰਸ 'ਚੋਂ ਆਮ ਆਦਮੀ ਪਾਰਟੀ 'ਚ ਆ ਗਏ, ਆਮ ਆਦਮੀ ਜਾਂ akali dal 'ਚੋਂ ਆਮ ਆਦਮੀ ਪਾਰਟੀ 'ਚ ਆ ਜਾਣ, ਜਿਹੜੀ ਇਹ ਬਦਲ ਬਦਲੀ ਵੀ ਇਸੇ ਕਰਕੇ ਹੁੰਦੀ ਹੈ ਕਿ ਪਾਵਰਸ਼ਿਪ ਦਾ ਮਸਲਾ ਸਾਰਾ। ਸੋ ਕੱਲ੍ਹ ਕੀ ਹੋਏਗਾ, ਉਸ ਵੇਲੇ ਜਸਟੀਫਿਕੇਸ਼ਨ ਆ, ਹੁਣ ਲੜਾਈ ਹੈ ਤਾਂ ਉਸ ਵੇਲੇ ਜਸਟੀਫਿਕੇਸ਼ਨ ਦੇ ਦਿੱਤੇ ਜਾਂਦੇ, ਤਾਂ ਜੀ ਪੰਜਾਬ ਦੇ ਵਾਸਤੇ ਤਾਂ ਜਿਹੜੀ ਲੋਕਾਂ ਦੀ ਧਾਰਮਿਕ ਏਕਤਾ ਹੈ, ਹਿੰਦੂ ਸਿੱਖ ਏਕਤਾ ਦੇ ਵਾਸਤੇ ਬਹੁਤ ਜ਼ਰੂਰੀ ਹੈ ਇਹ, ਉਦੋਂ ਇਹੋ ਜਿਹੇ ਲੌਜਿਕ ਸਾਹਮਣੇ ਆ ਜਾਣਗੇ। ਇੱਕ ਇਹਦੇ ਨਾਲ ਇਸ ਇਹ ਇਸ ਪੱਖੋਂ ਇੱਕ ਹੋਰ ਕਹਿਣਾ ਵੀ ਜਿਹੜਾ ਉਸ ਦਿਨ ਵੀ ਗੱਲ ਕੀਤੀ ਸੀ ਕਿ ਜਿਹੜੇ ਅਮਿਤ ਸ਼ਾਹ ਨੇ ਜਵਾਬ ਦਿੱਤਾ ਸੀ ਪੰਜਾਬ ਬਾਰੇ, ਕਿ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਬਾਰੇ ਦੀ ਜਿਹੜੀ ਦੋ ਹਜ਼ਾਰ ਸਤਾਈ ਦੀ ਤਾਂ ਉਹ ਬ੍ਰਹਮਾ ਜੀ ਵੀ ਨਹੀਂ ਦੱਸ ਸਕਦੇ, ਤੇ ਉਮੀਦ ਹੈ ਕਿ ਦੋ ਹਜ਼ਾਰ ਸਤਾਈ 'ਚ ਕੋਈ ਲੋਕ ਆਪਣੀ ਸਹੀ ਸਰਕਾਰ ਚੁਣਨਗੇ। ਮਤਲਬ ਉਹਨਾਂ ਨੇ ਅਕਾਲੀ ਬੀਜੇਪੀ ਜਿਹੜਾ ਅਲਾਇੰਸ ਦੀ ਜਿਹੜੀ ਕੋਈ ਪੋਸੀਬਿਲਿਟੀ ਨੂੰ ਰੱਦ ਨਹੀਂ ਕੀਤਾ। ਉਹਨਾਂ ਨੇ ਉਹਨਾਂ ਦੀ ਇੱਕ ਪ੍ਰਭਾਵ ਇਹ ਸੀ ਉਹਨਾਂ ਦੇ ਕਹਿਣ ਤੋਂ ਕਿ ਸਾਰੇ ਆਪਸ਼ਨਸ ਖੁੱਲ੍ਹੇ ਨੇ, ਰਾਹ ਖੁੱਲ੍ਹੇ ਨੇ, ਕੁਝ ਵੀ ਹੋ ਸਕਦਾ, ਕੁਝ ਵੀ ਕਰ ਸਕਦਾ। ਸੋ ਰਾਹ ਖੁੱਲ੍ਹੇ ਰਹਿੰਦੇ ਆ, ਪਰ ਇਹ ਪੈਂਤਰਾ ਹੁਣ ਸ਼ਾਇਦ ਸੋਚ ਸਮਝ ਕੇ ਸੁਖਬੀਰ ਬਾਦਲ ਲੈ ਰਹੇ ਕਿ ਇਸ ਵੇਲੇ ਇਸ ਇਹ ਪੈਂਤਰਾ ਜਿਹੜਾ ਲੈਣਾ ਹੈ, ਸਿਆਸੀ ਪੈਂਤਰਾ ਐਂਟੀ ਸੈਂਟਰ ਤੇ ਐਂਟੀ ਬੀਜੇਪੀ, ਇਹ ਇਹਦਾ ਹੀ ਫਾਇਦਾ। ਤੇ ਕੋਈ ਕਮੈਂਟ ਆਏ ਦੇਖ ਲਈਏ ਤੇ ਫਿਰ ਉਸ ਤੋਂ ਬਾਅਦ ਗੱਲ ਕਰਾਂਗੇ ਕਿ ਕੀ ਨਵਾਂ akali dal ਬਣੇਗਾ। ਮੇਜਰ ਸਿੰਘ ਕਜੌਲੀ ਜ਼ਰੂਰ ਹੀ ਜੁੜਦੇ ਨੇ ਨਾਲ। ਆਮ ਆਦਮੀ ਪਾਰਟੀ ਸਰਕਾਰ ਦੀ ਨਾਕਾਮੀ ਕਾਰਨ akali dal ਮੁੜ ਤੇ ਲੀਹ ਤੇ ਆ ਸਕਦਾ, ਕੋਈ ਵੱਡੀ ਗੱਲ ਨਹੀਂ। ਮੁਲਾਜ਼ਮਾਂ ਕਿਸਾਨਾਂ ਵਿੱਚ ਤਾਂ ਹੁਣ ਸੱਤਾ ਤੇ ਬਿਰਾਜਮਾਨ ਪਾਰਟੀ ਦਾ ਆਧਾਰ ਖਤਮ ਹੋ ਚੁੱਕਾ। ਚਲੋ ਇਹ ਆਪਣੀ ਇਹਨਾਂ ਦੀ ਓਪੀਨੀਅਨ ਹੈ, ਇਹ ਬਹੁਤ ਸਰਗਰਮ ਨੇ ਫੇਸਬੁੱਕ ਤੇ ਕਜੌਲੀ ਜੀ, ਤੁਹਾਡੀ ਆਪਣੀ ਓਪੀਨੀਅਨ ਹੈ। ਹੁਣ ਵੀ ਕੀ ਨਵਾਂ akali dal ਬਣੇਗਾ? ਦੇਖੋ, ਮੈਂ ਤਾਂ ਪਹਿਲਾਂ ਹੀ ਆਪਾਂ ਜਿਸ ਦਿਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਚੋਣ ਹੋਈ ਉਸ ਤੋਂ ਪਹਿਲਾਂ ਵੀ ਮੈਂ ਤਾਂ ਇਹ ਮੇਰੀ ਤਾਂ ਇਹ ਹੈਗੀ ਕਿ ਬਣੇਗਾ akali dal. ਪਰ ਹੁਣ ਜਿਹੜੀ ਅੱਜ ਤਾਜ਼ਾ ਗੱਲ ਕਿਉਂ ਕਰ ਰਹੇ ਹਾਂ ਆਪਾਂ ਕਿ ਇੱਕ ਸਾਡੇ ਜਰਨਲਿਸਟ ਕੁਲੀਗ ਨੇ ਪ੍ਰਤਾਪ ਸਿੰਘ ਵਡਾਲਾ ਦੇ ਰੈਫਰੈਂਸ ਨਾਲ ਇੱਕ ਪੋਸਟ ਸ਼ੇਅਰ ਕੀਤੀ ਹੈ ਐਕਸ ਤੇ ਕਿ ਉਹਨਾਂ ਨੇ ਕਿਹਾ ਕਿ ਅਸੀਂ ਨਵਾਂ akali dal ਬਣਾਵਾਂਗੇ ਛੇਤੀ, ਤੇ ਉਹਦੇ ਨਾਲ ਗੱਲਾਂ ਚੱਲ ਪਈਆਂ, ਫਿਰ ਕੁਦਰਤੀ ਹੈ ਗੱਲ ਫੈਲ ਗਈ ਉਹ, ਤੇ ਅਸੀਂ ਵੀ ਕੋਸ਼ਿਸ਼ ਕੀਤੀ ਇਸ ਨੂੰ ਕ੍ਰਾਸ ਚੈੱਕ ਕਰਨ ਦੀ ਵੀ ਕਿ ਇਹ ਵਾਕਈ ਠੀਕ ਹੈ। ਤਾਂ ਉਹਦੇ ਚੋਂ ਗੱਲ ਇਹ ਨਿਕਲੀ ਕਿ ਨਹੀਂ, ਅਜੇ ਅਜੇ ਉਹਨਾਂ ਦੀ ਕੋਈ ਤਜਵੀਜ਼ ਨਹੀਂ, ਕੋਈ ਪਬਲਿਕਲੀ ਤਜਵੀਜ਼ ਨਹੀਂ, ਅੰਦਰ ਖਾਤੇ ਭਾਵੇਂ ਹੋਵੇ। ਪਰ ਮੈਂ ਤਾਂ ਅਜੇ ਵੀ ਕਹਿ ਰਿਹਾ ਕਿ ਬਣੇਗਾ akali dal, ਪੈਰਲਲ ਬਣੇਗਾ, ਇਹ ਤਾਂ ਹੈ ਨਹੀਂ। ਪਰ ਹਜੇ ਜਿਹੜੀ ਇਹ ਖਬਰ ਸੀ ਜਾਂ ਇਹ ਪਲੇਟ ਦੇ ਉਸ ਦਾ ਮਨਪ੍ਰੀਤ ਇਆਲੀ, ਜਿਹੜੇ ਕਿ ਉਸ ਪੰਜ ਮੈਂਬਰੀ ਭਰਤੀ ਕਮੇਟੀ ਜਿਹੜੀ ਸੀ ਅਕਾਲ ਤਖਤ ਵੱਲੋਂ ਬਣਾਈ ਸੀਗੀ ਜੀ, ਉਸ ਦੇ ਇੱਕ ਤਰ੍ਹਾਂ ਦੇ ਮੁਖੀ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਸ ਗੱਲ ਨੂੰ ਖੰਡਨ ਕੀਤਾ ਕਿ ਅਸੀਂ ਕੋਈ akali dal ਨਹੀਂ ਬਣਾ ਰਹੇ। ਉਹ ਕੋਈ ਕਿਤੇ ਪਰਸਨਲ ਗੱਲਬਾਤ ਕਰ ਰਹੇ ਸੀ ਪ੍ਰਤਾਪ ਗੁਰਪ੍ਰਤਾਪ ਸਿੰਘ ਵਡਾਲਾ ਤੇ ਉਹਨਾਂ ਦੀ ਕਿਸੇ ਨੇ ਚੱਕ ਲਈ ਉਹ, ਪਰ ਕੋਈ ਸਾਡਾ ਤਜਵੀਜ਼ ਨਹੀਂ ਹੈ ਕਿ ਵੱਖਰਾ ਨਵਾਂ akali dal ਬਣਾਉਣ ਦੀ। ਸਾਡੀ ਜ਼ਿੰਮੇਵਾਰੀ ਪੰਜ ਮੈਂਬਰੀ ਮੈਂਬਰਸ਼ਿਪ ਕਰਨ ਦੀ ਸੀ, ਪੰਜ ਮੈਂਬਰੀ ਕਮੇਟੀ ਦੀ ਮੈਂਬਰਸ਼ਿਪ ਕਰਕੇ ਅਸੀਂ ਸਾਰੀ ਜਿਹੜੀ ਹੈ ਉਹ ਅਸੀਂ ਅਕਾਲ ਤਖਤ ਦੇ ਅੱਗੇ ਅਸੀਂ ਸਾਰੀ ਹੈਂਡਓਵਰ ਕਰ ਦਿਆਂਗੇ ਕਿ ਅੱਗੇ ਕੀ ਕਰਨਾ, ਪੰਥ ਨੇ ਜੋ ਕਰਨਾ ਕਰੇ। ਅਸੀਂ ਸਾਡੇ ਜ਼ਿੰਮੇਵਾਰੀ ਇਹ ਸੀ ਮੈਂਬਰਸ਼ਿਪ। ਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂਬਰਸ਼ਿਪ ਨੂੰ ਬਹੁਤ ਹੁੰਗਾਰਾ ਮਿਲ ਰਿਹਾ, ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹਰ ਜਗ੍ਹਾ ਤੋਂ।
ਸਾਰੇ ਪੰਜਾਬ ਤੋਂ, ਤੇ ਉਹ ਉਹ ਮਤਲਬ ਉਹ ਇੰਨਾ ਉਹ ਇਆਲੀ ਕਹਿ ਰਹੇ ਨੇ ਕਿ ਅਨਐਕਸਪੈਕਟਡ ਹੈ, ਸਾਡੇ ਉਮੀਦ ਤੋਂ ਜ਼ਿਆਦਾ ਸਾਰਾ ਹੁੰਗਾਰਾ ਮਿਲ ਰਿਹਾ। ਤੇ ਹੁਣ ਦੇਖੋ ਕਿ ਅਸੀਂ ਲੀਡਰਸ਼ਿਪ ਦੇ, ਉਹ ਕਹਿੰਦੇ ਸਿਆਸੀ ਲੀਡਰ ਕੋਈ ਚੋਣ ਨਹੀਂ ਕਰਨ ਲੈਣੀ ਜਾਂ ਅਹੁਦੇਦਾਰ ਨਹੀਂ ਲੈਣੇ, ਅਸੀਂ ਤਾਂ ਮੈਂਬਰਸ਼ਿਪ ਕਰਕੇ ਦੇ ਦੇਣੀ ਹੈ, ਅੱਗੇ ਪੰਥ ਕਰੇ ਫੈਸਲਾ, ਅਕਾਲ ਤਖਤ ਕਰੇ, ਇਹਦਾ ਕੀ ਕਰਨਾ। ਸੋ ਉਹਨਾਂ ਨੇ ਇਸ ਗੱਲ ਨੂੰ ਕਾਟ ਇੱਥੇ ਰੋਕ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਕੋਈ ਇਹੋ ਜਿਹੀ ਤਜਵੀਜ਼ ਫਿਲਹਾਲ ਨਹੀਂ ਹੈ ਨਵੇਂ akali dal ਦੀ। ਪਰ ਸਰਕਮਸਟੈਂਸ ਜੋ ਬਣ ਰਹੇ ਨੇ, ਕਿਉਂਕਿ ਉਹ ਜਿਹੜੀ ਮੈਂਬਰਸ਼ਿਪ ਇੰਨੀ ਪਹਿਲਾਂ akali dal ਨੇ ਕਰਕੇ ਮੈਂਬਰਸ਼ਿਪ ਚੋਣ ਕਰ ਲਈ, ਇਹ ਜਿਹੜੀ ਮੈਂਬਰਸ਼ਿਪ ਕਰਨਗੇ ਉਹ ਕਿੱਥੇ ਜਾਏਗੀ, ਕੀ ਬਣੇਗਾ ਉਹਦਾ? ਉਹ ਜਦੋਂ ਜੇ ਅਕਾਲ ਉੱਥੇ ਸੌਂਪ ਵੀ ਦਿੱਤੀ ਤਾਂ ਉੱਥੇ ਕੀ ਬਣੇਗਾ? ਕੀ ਜਥੇਦਾਰ ਅਕਾਲ ਤਖਤ ਜਿਹੜੇ ਇਸ ਵੇਲੇ ਨੇ ਕੋਈ ਕੋਈ ਆਪਸ ਵਿੱਚ ਵਿਚਾਲਾ ਕਰਾਉਣਗੇ ਉਹਨਾਂ ਦਾ ਕੁਝ ਨਹੀਂ ਹੁੰਦਾ, ਕਿਉਂਕਿ akali dal ਤੇ ਇਲੈਕਸ਼ਨ ਹੋ ਚੁੱਕੀ ਹੈ, ਜਿਹਨੂੰ ਜਥੇਦਾਰ ਵੀ ਸਰੋਪਾ ਪਾ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਦੇ। ਸੋ ਇਹ ਮੇਲ ਕਰਨ ਮੇਲ ਹੋਣਾ ਉਹਨਾਂ ਦਾ ਇੱਕ ਹੋਣੇ ਬਹੁਤ ਔਖਾ ਹੈ, ਕੋਈ ਸੌਖਾ ਕੰਮ ਨਹੀਂ। ਤੇ ਇਹਦੇ ਚੋਂ ਮੈਨੂੰ ਤਾਂ ਇਹ ਲੱਗਦਾ ਕਿ ਇਹ ਠੀਕ ਹੈ ਇਸ ਵੇਲੇ ਕੋਈ ਤਜਵੀਜ਼ ਨਹੀਂ ਉਹਨਾਂ ਦੀ, ਪਰ ਫਿਰ ਅਲਟੀਮੇਟਲੀ ਕੀ ਹੋਏਗਾ ਕਿ ਉਹਦੇ 'ਚ ਅਜੇ ਵੀ ਗੁੰਜਾਇਸ਼ ਪਈ ਹੈ ਕਿ ਕੋਈ ਵੱਖਰਾ akali dal ਸਾਹਮਣੇ ਨਵਾਂ akali dal ਆ ਸਕਦਾ ਹੈ। ਅੱਜ ਲਈ ਇੰਨਾ ਹੀ, ਬਹੁਤ ਮਿਹਰਬਾਨੀ, ਸ਼ੁਕਰੀਆ।